ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਗਿਆਨੀ Sent Singh Maskeen ji ਆਪਣੀ ਜ਼ਿੰਦਗੀ ਦਾ ਇੱਕ ਇਹੋ ਜਿਹਾ ਵਾਕਿਆ ਦੱਸਣ ਡਏ ਆ ਕਿ ਜਦੋਂ ਉਹਨਾਂ ਦੇ ਸਾਹਮਣੇ ਇੱਕ ਨਾਮੀ ਗ੍ਰਾਮੀ ਗੁੰਡਾ, ਡਾਕੂ, ਜਿਹੜਾ ਕਾਤਲ ਹੈ, ਉਹ ਉਹਨਾਂ ਦੇ ਸਾਹਮਣੇ ਆ ਗਿਆ। ਉਸ ਟਾਈਮ ਉਹਨਾਂ ਦੇ ਸਾਥੀ ਵੀ ਉਹਨਾਂ ਨੂੰ ਛੱਡ ਕੇ ਭੱਜ ਗਏ। ਤੇ ਫਿਰ ਕੀ ਹੋਇਆ, ਇਸ ਦੇ ਬਾਰੇ ਅੱਜ ਦੀ ਕਥਾ ਦੇ ਵਿੱਚ ਉਹਨਾਂ ਕੋਲ ਜਾਣਾਂਗੇ। ਚੱਲ ਕੇ ਕਥਾ ਸੁਣਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ।
ਨਾਲ ਉਹ ਸਿੰਘ ਮੇਰੇ ਆਏ ਨੇ ਫਰੀਦਾਬਾਦ। ਇੱਕ ਨਾਮੀ ਗੁੰਡਾ ਸੀ, ਹੁਣ ਤੇ ਨਹੀਂ ਰਿਹਾ। ਪੁਲਿਸ ਵੀ ਡਰਦੀ ਸੀ। ਕਿਤਨੇ ਕਤਲ ਕਰ ਚੁੱਕਿਆ ਸੀ, ਪਕੜਿਆ ਨਹੀਂ ਗਿਆ ਸੀ। ਕਿਤਨੇ ਡਾਕੇ ਮਾਰ ਚੁੱਕਿਆ ਸੀ, ਕੋਈ ਸਬੂਤ ਨਹੀਂ। ਔਰ ਗਜ਼ਬ ਦੀ ਗੱਲ ਪਤਾ ਕੌਣ ਸੀ? ਗੁਸਤਾਖੀ ਮਾਫ, ਦਾਸ ਦਾ ਕਲਾਸ ਫੈਲੋ ਸੀ, ਮੇਰੇ ਨਾਲ ਪੜ੍ਹਦਾ ਰਿਹਾ ਖਾਲਸਾ ਹਾਈ ਸਕੂਲ ਦੇ ਵਿੱਚ, ਡਿਸਟ੍ਰਿਕਟ ਬੰਨੋ ਦੇ ਵਿੱਚ। ਸਿਰਫ ਪੜ੍ਹਦਾ ਹੀ ਨਹੀਂ ਰਿਹਾ, ਫਰੀਦਾਬਾਦ ਦੇ ਬੱਚੇ ਬੱਚੇ ਨੂੰ ਪਤਾ ਹੈ, ਜੋ ਮੇਰਾ ਨਾਂ ਹੈ, ਮਾਂ ਬਾਪ ਨੇ ਉਹਦਾ ਨਾਂ ਵੀ ਉਹੀ ਰੱਖਿਆ ਸੀ। ਤੇ ਰੱਬ ਦੀ ਨੇਤ ਸਾਡੀ ਦੋਸਤੀ ਵੀ ਬੜੀ ਸੀ, ਸਕੂਲ ਇਕੱਠੇ ਜਾਣਾ, ਇਕੱਠੇ ਹੀ ਬੈਠਣਾ। ਫਿਰ ਦੇਸ਼ ਦੀ ਵੰਡ ਹੋ ਗਈ, ਉਹ ਕਿਧਰੇ, ਅਸੀਂ ਕਿਧਰੇ। ਗਲਤ ਸੁਸਾਇਟੀ 'ਚ ਪੈ ਗਿਆ, ਤ੍ਰਿਸ਼ਨਾ ਨੇ ਉਸ ਨੂੰ ਭਿਅੰਕਰ ਡਾਕੂ ਤੇ ਕਾਤਲ ਬਣਾ ਦਿੱਤਾ। ਫਰੀਦਾਬਾਦ ਉੱਥੋਂ ਦੀ ਪੁਲਿਸ ਉਹਦੇ ਨਾਮ ਤੋਂ ਹੀ ਕੰਬਦੀ ਸੀ। ਗੁਰਦੁਆਰੇ ਨੇ ਆਪਣਾ ਇੱਕ ਰੈਸਟ ਹਾਊਸ ਬਣਾਇਆ ਹੈ, ਕਮਰਾ, ਮੈਂ ਉਸੇ ਜਾ ਕੇ ਠਹਿਰਦਾ ਸੀ। ਦੋ ਚਾਰ ਸੱਜਣ ਮੇਰੇ ਕੋਲ ਫਰੀਦਾਬਾਦ ਦੇ ਬੈਠੇ, ਉਹ ਨਾਮੀ ਗੁੰਡਾ ਆਇਆ। ਤੇ ਅਸੀਂ ਸੰਨ 47 ਤੋਂ ਬਾਅਦ 15-20 ਸਾਲ ਬਾਅਦ ਪਏ ਮਿਲਦੇ, ਉਹਦੀ ਸ਼ਕਲ ਸੂਰਤ ਬਦਲ ਗਈ, ਸਾਡੀ ਬਦਲ ਗਈ। ਛੋਟੇ ਜਿਹੇ ਹੁੰਦੇ ਸੀ। ਸਾਹਮਣੇ ਬੈਠ ਕੇ ਮੈਨੂੰ ਕਹਿਣ ਲੱਗਾ, ਮਸਕੀਨ ਜੀ, ਮੈਨੂੰ ਪਹਿਚਾਣਿਆ? ਮੈਂ ਕਿਹਾ, ਨਹੀਂ ਮਿੱਤਰਾ, ਕਿਧਰੇ ਦੇਖਿਆ ਨਹੀਂ। ਕਹਿੰਦਾ ਹੈ, ਦੇਖਿਆ ਹੀ ਨਹੀਂ? ਰੱਜ ਕੇ ਦੇਖਿਆ, ਰੱਜ ਕੇ ਇਕੱਠਾ ਖਾਂਦੇ ਰਹੇ ਹਾਂ, ਪੀਂਦੇ ਰਹੇ ਹਾਂ, ਇਕੱਠੇ ਖੇਡਦੇ ਰਹੇ ਹਾਂ, ਇਕੱਠੇ ਪੜ੍ਹਦੇ ਰਹੇ ਹਾਂ। ਇੱਕਦਮ ਯਾਦ ਆ ਗਿਆ। ਕਹਿੰਦੇ, ਫਿਰ ਨਾਮ ਵੀ ਤੇ ਸਾਡਾ ਇੱਕੋ ਹੀ ਹੈ। ਆਪ ਬੋਲ ਪਿਆ। ਉਹ ਜਿਹੜੇ ਚਾਰ ਪੰਜ ਸੱਜਣ ਬੈਠੇ ਸਨ, ਵਾਰੀ ਵਾਰੀ ਨਿਕਲ ਗਏ। ਮੈਂ ਕਿਹਾ, ਖੈਰ ਹੋਵੇ, ਸਹੀ ਗੱਲ ਕੀ ਹੈ? ਬੈਠੇ ਸਨ, ਬੜੀ ਜ਼ਰੂਰੀ ਗੱਲਾਂ ਕਰਨੀਆਂ ਸਨ, ਨਿਕਲ ਗਏ, ਭੱਜ ਗਏ। ਉਹਨਾਂ ਦਾ ਜਾਣਾ ਮੈਨੂੰ ਇੰਜ ਦਿਸਦਾ ਪਿਆ ਸੀ ਜਿਵੇਂ ਭੱਜੇ ਨੇ, ਨੱਸੇ ਨੇ।
ਉਹ ਮੈਨੂੰ ਕਹਿਣ ਲੱਗਾ, ਚੰਗਾ ਹੋਇਆ ਉਹ ਚਲੇ ਗਏ, ਤੇ ਮੈਂ ਵੀ ਸੋਚਾਂ ਹੁਣ ਬੰਦਾ ਤੇ ਖਤਰਨਾਕ ਹੈ ਬੜਾ, ਫਰੀਦਾਬਾਦ ਵਿੱਚ ਮਸ਼ਹੂਰ ਹੈ। ਉਹ ਡਰਦੇ ਮਾਰੇ ਸਾਰੇ ਭੱਜ ਗਏ ਨੇ। ਇਹ ਕਹਿਣਾ ਕੀ ਚਾਹੁੰਦਾ? ਮੈਂ ਵੱਧ ਤੋਂ ਲੁਟੇਰਾ ਹੈ ਨਾ, ਜੋ ਕੁਝ ਪਿਆ ਮੈਂ ਕਹਿ ਦਿਆਂਗਾ, ਲੈ ਜਾ, ਗੱਲ ਖਤਮ, ਹੋਰ ਕੀ। ਮੈਨੂੰ ਹੱਥ ਜੋੜ ਕੇ ਕਹਿਣ ਲੱਗਾ, ਗਿਆਨੀ ਜੀ, ਤੁਸੀਂ ਮੇਰੇ ਮਿੱਤਰ, ਮੇਰੇ ਹਮਨਾਮ, ਪਰ ਮੈਂ ਤੁਹਾਨੂੰ ਹੁਣ ਗਿਆਨੀ ਜੀ ਕਰਕੇ ਬੁਲਾ ਰਿਹਾ, ਮੇਰਾ ਮਨ ਬੇਚੈਨ ਬੜਾ ਹੈ। ਅਗਰ ਮੈਂ ਪੂਰੀ ਦੋ ਬੋਤਲਾਂ ਨਾ ਪੀਵਾਂ ਤਾਂ ਸਾਰੀ ਰਾਤ ਰੋ ਕੇ ਕੱਟਦਾ, ਰੋਂਦਾ ਹੀ ਰਹਿੰਦਾ। ਤੋ ਕੋਈ ਇਲਾਜ ਹੈ ਤੁਹਾਡੇ ਕੋਲ? ਇਸ ਵਾਸਤੇ ਆਇਆ, ਕੋਈ ਹੈ ਇਲਾਜ? ਮੈਂ ਕਿਹਾ ਗੱਲ ਹੈ, ਤੂੰ ਸੈਂਕੜਿਆਂ ਨੂੰ ਰੁਲਾਇਆ ਹੈ, ਉਹ ਰੋਣਾ ਪਲਟ ਕੇ ਆਇਆ ਹੈ, ਤੂੰ ਰੋਂਦਾ ਪਿਆ। ਸਾਰੇ ਫਰੀਦਾਬਾਦ ਵਿੱਚ ਇਹ ਗੱਲ ਮਸ਼ਹੂਰ ਹੋਈ ਸੀ। ਇਤਨੇ ਘਰ ਤੂੰ ਬਰਬਾਦ ਕੀਤੇ ਨੇ, ਤੂੰ ਕਿਵੇਂ ਵਸ ਸਕਦਾ ਹੈ? ਤੂੰ ਕਿਤਨਿਆਂ ਨੂੰ ਰੁਲਾਇਆ ਹੈ, ਤੂੰ ਖੁਸ਼ ਕਿਵੇਂ ਹੋ ਸਕਦਾ ਹੈ? ਕਹਿੰਦਾ, ਪਹਿਲੀ ਦਫਾ ਤੁਸੀਂ ਇਸ ਤਰ੍ਹਾਂ ਅੱਜ ਮੈਨੂੰ ਆਖਿਆ, ਮੈਨੂੰ ਅੱਜ ਤੱਕ ਕਿਸੇ ਨੇ ਇਸ ਤਰ੍ਹਾਂ ਨਹੀਂ ਆਖਿਆ। ਹਰ ਇੱਕ ਬੰਦਾ ਡਰਦਾ ਸੀ ਉਹਦੇ ਕੋਲ। ਕਹਿਣ ਲੱਗੇ, ਇਹ ਤੇ ਠੀਕ ਹੈ, ਪਰ ਕੋਈ ਇਲਾਜ ਹੈ? ਮੈਂ ਕਿਹਾ, ਦੇਖ, 3 ਦਿਨ ਬਰਸੀ ਸਮਾਗਮ ਹੈ। ਉਹ ਵੀ ਜਾਣਦੇ ਸਨ, ਡਿਸਟ੍ਰਿਕਟ ਬੰਨੂ ਚ ਹੋਏ ਸਨ ਭਗਤ ਜੋਧਾ ਰਾਮ ਸਿੰਘ ਜੀ। ਮੈਂ ਕਿਹਾ, 3 ਦਿਨ ਬਰਸੀ ਸਮਾਗਮ ਹੈ, ਤੂੰ ਆ, ਸ਼ਾਇਦ ਤੈਨੂੰ ਵੇਖ ਕੇ ਮੈਨੂੰ ਕੁਝ ਗੁਰਬਾਣੀ ਚੋਂ ਫੁਰੇ ਤੇ ਤੂੰ ਧਿਆਨ ਨਾਲ ਸੁਣੇ। ਕਹਿਣ ਲੱਗੇ, ਜੇ ਮੈਂ ਆਇਆ ਤਾਂ ਫਿਰ ਮੈਂ ਹੀ ਹੋਵਾਂਗਾ ਉੱਥੇ, ਹੋਰ ਨਹੀਂ ਹੋਵੇਗਾ। ਕਹਿੰਦੇ, ਹੁਣੇ ਬੈਠੇ ਸਨ, ਨਸ ਗਏ ਨਾ, ਗੁਰਦੁਆਰੇ ਵੀ ਨਹੀਂ ਹੋਵੇਗਾ ਕੋਈ। ਮੈਂ ਕਿਹਾ, ਇਹ ਜ਼ਿੰਮੇਵਾਰੀ ਮੇਰੇ ਤੇ ਛੋੜ, ਮੈਂ ਸਾਰਿਆਂ ਨੂੰ ਬਿਠਾਵਾਂਗਾ, ਬੇਨਤੀ ਕਰਾਂਗਾ, ਤੂੰ ਆ ਸਹੀ, ਦੇਖਦੇ ਹਾਂ। ਸ਼ਾਇਦ ਨਹੀਂ ਆਇਆ। ਬਾਅਦ ਵਿੱਚ ਮੈਨੂੰ ਕਈਆਂ ਨੇ ਦੱਸਿਆ, ਬਾਹਰ ਬਿਜਲੀ ਦੇ ਖੰਭੇ ਨਾਲ ਜੋ ਹੌਰਨ ਲੱਗੇ ਹੋਏ ਸਨ, ਗੁਰਦੁਆਰੇ ਤੋਂ ਬਾਹਰ ਲਾਏ ਹੋਏ ਸਨ, ਪੰਡਾਲ ਤੋਂ ਬਾਹਰ, ਉੱਥੇ ਖੜਾ ਹੋ ਕੇ ਸੁਣਦਾ ਰਿਹਾ, ਉੱਥੇ ਖੜਾ ਹੋ ਕੇ। ਉਰਦੂ ਦੇ ਵਿੱਚ ਮੈਨੂੰ ਚਿੱਠੀ ਲਿਖ ਕੇ ਭੇਜੀ, ਗਿਆਨੀ ਜੀ, ਮੈਂ ਬਹੁਤ ਅੱਗੇ ਚਲਾ ਗਿਆ, ਬਹੁਤ ਅੱਗੇ ਚਲਾ ਗਿਆ, ਕਿਸ ਤਰ੍ਹਾਂ ਵਾਪਸ ਆਵਾਂ? ਇੰਨੀ ਵਾਟ ਜੋ ਕੁਝ ਤੁਸੀਂ ਕਹਿੰਦੇ ਪਏ।
ਮੈਂ ਉਸ ਦਿਨ ਇਹ ਕਿਹਾ ਸੀ, ਜਿਤਨੇ ਕਦਮ ਚੱਲ ਕੇ ਮੰਜ਼ਿਲ ਤੋਂ ਦੂਰ ਹੋਇਆ, ਉਤਨੇ ਕਦਮ ਚੱਲ ਕੇ ਵਾਪਸ ਚੱਲਣਾ ਹੀ ਪਏਗਾ, ਤਾਂ ਨੇੜੇ ਆਏਗਾ। ਜਿਤਨੀ ਵਾਟ ਤੂੰ ਦੂਰੀ ਦੀ ਤੈਅ ਕੀਤੀ ਹੈ, ਉਹ ਦੂਰੀ ਦੱਸਦੀ ਹੈ, ਇਤਨਾ ਵਾਪਸ ਚੱਲ ਕੇ ਤੈਨੂੰ ਆਣਾ ਪਏਗਾ, ਇਤਨੇ ਕਦਮ ਤੇ ਆਣੇ ਪੈਣਗੇ, ਇਤਨਾ ਪਰਉਪਕਾਰ ਤੇ ਤੈਨੂੰ ਕਰਨਾ ਪਏਗਾ, ਇਤਨਾ ਜਪ ਤਪ ਤੇ ਤੈਨੂੰ ਕਰਨਾ ਪਏਗਾ, ਇਤਨੀ ਸੇਵਾ ਤੇ ਤੈਨੂੰ ਕਰਨੀ ਪਏਗੀ। ਜਿਤਨੇ ਕਦਮ ਤੈਨੂੰ ਦੂਰ ਲੈ ਗਏ ਨੇ, ਨੇੜੇ ਆਉਣ ਵਾਸਤੇ ਉਤਨੇ ਕਦਮ ਤੇ ਚਾਹੀਦੇ ਨੇ। ਮੈਨੂੰ ਉਸਨੇ ਚਿੱਠੀ ਲਿਖੀ, ਬਹੁਤ ਦੂਰ ਨਿਕਲ ਗਿਆ ਮੈਂ, ਬਹੁਤ ਦੂਰ ਨਿਕਲ ਗਿਆ, ਇਸ ਜ਼ਿੰਦਗੀ ਵਿੱਚ ਇਤਨੀ ਵਾਟ ਮੇਰੇ ਕੋਲ ਤੈਅ ਨਹੀਂ ਹੋਣੀ, ਮੇਰੇ ਕੋਲ ਤੈਅ ਨਹੀਂ ਹੋਣੀ। ਐਡਰੈਸ ਉਸਦਾ ਹੈਗਾ ਨਹੀਂ ਸੀ, ਮੈਂ ਸੰਗਤ ਹੀ ਸੁਣਾਇਆ। ਮੈਂ ਕਿਹਾ ਕੋਈ ਗੱਲ ਨਹੀਂ, ਇਤਨੇ ਕਦਮ ਨਹੀਂ ਚੱਲ ਸਕਦਾ। ਭਾਈ ਗੁਰਦਾਸ ਜੀ ਕਹਿੰਦੇ ਨੇ, ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰੂ ਕੋਟ ਪੈਂਡਾ ਆਗੇ ਹੋਏ ਲੇਤ ਹੈ। ਤੂੰ ਇੱਕ ਦਫਾ ਰੁਖ ਮੋੜ ਦੇ, ਇੱਕ ਕਦਮ ਚੱਲ, ਫਿਰ ਤੂੰ ਇੱਕ ਕਦਮ ਦੀ ਬਰਕਤ ਦੇਖ, ਗੁਰੂ ਤੈਨੂੰ ਕਰੋੜਾਂ ਕਦਮ ਹੋ ਕੇ ਅੱਗੇ ਮਿਲੇਗਾ। ਪਤਾ ਨਹੀਂ ਉਸਨੇ ਸੁਣਿਆ ਕਿ ਨਹੀਂ, ਉਸਨੇ ਮੰਨਿਆ ਕਿ ਨਹੀਂ, ਕਿਉਂਕਿ ਥੋੜੇ ਦਿਨਾਂ ਬਾਅਦ ਉਹ ਚਲਾਣਾ ਕਰ ਗਿਆ ਇੱਕ ਹਾਦਸੇ 'ਚ। ਉਸ ਤੋਂ ਮੈਨੂੰ ਜਿਹੜਾ ਅਨੁਭਵ ਮਿਲਿਆ, ਪਾਪ ਕਰਕੇ ਬੇਚੈਨੀ ਆਉਂਦੀ, ਪਰੇਸ਼ਾਨੀ ਆਉਂਦੀ, ਮਾਨਸਿਕ ਸੰਤਾਪ ਮਨ ਤੇ ਬੜਾ ਭਾਰੀ ਬੋਝ ਪੈ ਜਾਂਦਾ ਹੈ। ਕੋਈ ਪਾਪੀ ਸੁੱਖ ਦੀ ਨੀਂਦ ਨਹੀਂ ਸੌ ਸਕਦਾ, ਕੋਈ ਅਪਰਾਧੀ ਸੁੱਖ ਦੀ ਨੀਂਦ ਨਹੀਂ ਸੌ ਸਕਦਾ। ਉਹ ਖੁਦ ਮੈਨੂੰ ਕਹਿੰਦਾ ਸੀ, ਮੈਨੂੰ ਦੋ ਬੋਤਲਾਂ ਬੇਹੋਸ਼ ਹੋਣ ਵਾਸਤੇ ਪੀਣੀਆਂ ਪੈਂਦੀਆਂ, ਨਹੀਂ ਤੇ ਸਾਰੀ ਰਾਤ ਰੋ ਕੇ ਮੈਂ ਕੱਟਦਾ, ਮੈਨੂੰ ਰੋਣਾ ਪੈਂਦਾ ਹੈ। ਤੇ ਮੈਂ ਕਿਹਾ ਇਤਨਿਆਂ ਨੂੰ ਰੁਲਾਇਆ ਤੇ ਫਿਰ ਹਾਸਾ ਕਿੱਥੇ?
ਗਿਆਨੀ Sent Singh Maskeen ji ਨੇ ਅੱਜ ਜਿਹੜੀ ਕਥਾ ਬਿਆਨ ਕੀਤੀ ਹੈ, ਅਗਰ ਉਹਦਾ ਖੁਲਾਸਾ ਕੀਤਾ ਜਾਵੇ, ਉਹਦਾ ਨਿਚੋੜ ਕੱਢਿਆ ਜਾਵੇ, ਤਾਂ ਇਹੀ ਨਿਕਲਦਾ ਹੈਗਾ ਵੈ ਕਿ ਤੁਸੀਂ ਕਿਸੇ ਨੂੰ ਦੁੱਖ ਦੇ ਕੇ ਸੁੱਖ ਹਾਸਲ ਨਹੀਂ ਕਰ ਸਕਦੇ, ਕਿਸੇ ਦੀਆਂ ਅੱਖਾਂ ਦੇ ਵਿੱਚ ਹੰਝੂ ਲਿਆ ਕੇ ਤੁਹਾਨੂੰ ਖੁਸ਼ੀ ਨਹੀਂ ਮਿਲੇਗੀ, ਤੁਸੀਂ ਕਿਸੇ ਨੂੰ ਬੇਸਕੂਨ ਕਰਕੇ ਸਕੂਨ ਨਹੀਂ ਹਾਸਲ ਕਰ ਸਕਦੇ ਹੈਗੇ। ਜੋ ਬੀਜਣਾ ਹੈ ਉਹੀ ਵੱਢਣਾ ਹੈਗਾ ਵਾ। ਕਣਕ ਬੀਜੋਗੇ ਤੇ ਕਣਕ ਹੀ ਨਿਕਲੇਗੀ, ਚੌਲ ਬੀਜੋਗੇ ਤੇ ਚੌਲ ਹੀ ਨਿਕਲੇਗੇ। ਅਗਰ ਕਿਸੇ ਨੂੰ ਦੁੱਖ ਦਓਗੇ ਤੇ ਪਲਟ ਕੇ ਤੁਹਾਨੂੰ ਵੀ ਦੁੱਖ ਹੀ ਮਿਲੇਗਾ, ਤੁਹਾਨੂੰ ਸੁੱਖ ਨਹੀਂ ਮਿਲੇਗਾ। ਕੁਦਰਤ ਦਾ ਕਾਨੂੰਨ ਹੈਗਾ ਵਾ, ਹਰ ਚੀਜ਼ ਉਹਦੇ ਨਿਜ਼ਾਮ ਦੇ ਤਹਿਤ ਚੱਲਦੀ ਹੈਗੀ ਹੈ।
ہر ਚੀਜ਼ ਦਾ اک ਵਕਤ ਮੁਕੱਰਰ ਕੀਤਾ ਹੈਗਾ ਵਾ ਰੱਬੁਲ ਇੱਜ਼ਤ ਦੀ ਜ਼ਾਤ ਨੇ। ਅਗਰ ਤੁਸੀਂ ਕੋਈ ਦਰਖਤ ਲਾਉਂਦੇ ਜੇ ਤੇ ਉਹਨੂੰ ਉਹਦਾ ਫਲ ਖਾਣ ਵਾਸਤੇ ਤੁਹਾਨੂੰ ਕੁਛ ਅਰਸਾ ਲੱਗਦਾ ਹੈਗਾ ਵਾ, ਉਸ ਤੋਂ ਬਾਅਦ ਤੁਸੀਂ ਉਹਦਾ ਫਲ ਖਾਂਦੇ ਜੇ। ਲੇਕਿਨ ਇਸੇ ਤਰ੍ਹਾਂ ਹੀ ਜ਼ਿੰਦਗੀ ਦਾ ਨਿਜ਼ਾਮ ਵੀ ਹੈ ਕਿ ਅਗਰ ਤੁਸੀਂ ਕਿਸੇ ਨਾਲ ਬੁਰਾ ਕਰੋਗੇ ਤੇ ਤੁਹਾਨੂੰ ਪੈਰ ਤੇ ਤੁਹਾਡੇ ਨਾਲ ਬੁਰਾ ਨਹੀਂ ਹੋ ਜਾਏਗਾ, ਬਲਕਿ ਸਮੇਂ ਲੱਗੇਗਾ। ਹੋ ਸਕਦਾ ਹੈ 5 ਸਾਲ ਦਾ ਸਮੇਂ ਲੱਗ ਜਾਏ, 10 ਸਾਲ ਦਾ ਸਮੇਂ ਲੱਗ ਜਾਏ, ਕਿਉਂਕਿ ਜਿਹੜਾ ਜ਼ੋਰ 'ਚ ਹੁੰਦਾ, ਜਿਹੜਾ ਸ਼ਰ ਤੇ ਹੁੰਦਾ, ਜਿਹੜਾ ਦੂਸਰਿਆਂ ਨੂੰ ਤਕਲੀਫ ਪਹੁੰਚਾਉਂਦਾ, ਰੱਬੁਲ ਇੱਜ਼ਤ ਦੀ ਜ਼ਾਤ ਉਹਨੂੰ ਢਿੱਲ ਦਿੰਦਾ ਹੈ ਕਿ ਮੈਂ ਦੇਖਣਾ ਹੈ ਤੇਰੀ ਹੱਦ ਕਿੱਥੋਂ ਤੱਕ ਹੈ, ਤੂੰ ਕਿੱਥੋਂ ਤੱਕ ਜ਼ੁਲਮ ਕਰ ਸਕਣਾ ਹੈ, ਕਿੱਥੋਂ ਤੱਕ ਆਪਣੇ ਜ਼ੁਲਮ ਦੀ ਇੰਤਹਾ ਕਰ ਸਕਣਾ ਹੈਗਾ ਵੈਂ। ਜਦੋਂ ਆਪਣੇ ਜ਼ੁਲਮ ਦੀ ਇੰਤਹਾ ਕਰ ਕੇ ਥੱਕ ਜਾਂਦਾ, ਫਿਰ ਰੱਬ ਦੀ ਜ਼ਾਤ ਉਹਦੀ ਰੱਸੀ ਖਿੱਚਦੀ ਹੈ ਔਰ ਐਸੀ ਰੱਸੀ ਖਿੱਚਦੀ ਹੈ ਕਿ ਜ਼ਮਾਨੇ ਵਾਸਤੇ ਇਬਰਤ ਦਾ ਨਿਸ਼ਾਨ ਬਣਾ ਦਿੰਦੀ ਹੈਗੀ ਹੈ। ਤੁਹਾਡੇ ਕੋਲ ਬੇਸ਼ੱਕ ਦੌਲਤ ਹੈ, ਜ਼ੋਰ ਹੈ, ਤਾਕਤ ਹੈ, ਲੇਕਿਨ ਅਗਰ ਤੁਸੀਂ ਕਿਸੇ ਨੂੰ ਬੇਸਕੂਨ ਕੀਤਾ, ਕਿਸੇ ਨੂੰ ਤਕਲੀਫ ਦਿੱਤੀ ਹੈ, ਤੇ ਇਹ ਚੀਜ਼ਾਂ ਵੀ ਤੁਹਾਨੂੰ ਸਕੂਨ ਨਹੀਂ ਦੇ ਸਕਦੀਆਂ। ਤੁਹਾਨੂੰ ਮਨ ਦੀ ਸ਼ਾਂਤੀ ਉਦੋਂ ਹੀ ਮਿਲੇਗੀ ਜਦੋਂ ਤੁਸੀਂ ਦੂਸਰਿਆਂ ਵਾਸਤੇ ਆਸਾਨੀਆਂ ਪੈਦਾ ਕਰੋਗੇ, ਤੁਸੀਂ ਮਨੋਂ ਰੱਬੁਲ ਇੱਜ਼ਤ ਦੀ ਜ਼ਾਤ ਕੋਲੋਂ ਡਰੋਗੇ, ਉਹਦੇ ਅੱਗੇ ਝੁਕੋਗੇ, ਉਹਦੀ ਖੁਸ਼ੀ ਵਾਸਤੇ ਉਹਦੀ ਇਬਾਦਤ ਕਰੋਗੇ, ਉਹਦੇ ਬੰਦਿਆਂ ਲਈ ਆਸਾਨੀਆਂ ਪੈਦਾ ਕਰੋਗੇ, ਤੇ ਫਿਰ ਤੁਹਾਨੂੰ ਮਨ ਦਾ ਜਿਹੜਾ ਸਕੂਨ ਹੈ ਉਹ ਨਸੀਬ ਹੋਏਗਾ, ਮਨ ਦੀ ਖੁਸ਼ੀ ਨਸੀਬ ਹੋਏਗੀ। ਹਮੇਸ਼ਾ ਰੱਬੁਲ ਇੱਜ਼ਤ ਦੀ ਜ਼ਾਤ ਜਿਹੜੀ ਹੈ, ਉਹਦਾ ਜ਼ਿਕਰ ਹੈ ਨਾ, ਉਹਦਾ ਉਹੀ ਦਿਲਾਂ ਨੂੰ ਸਕੂਨ ਦਿੰਦਾ ਹੈਗਾ ਵੈ। ਇਸ ਤੋਂ ਇਲਾਵਾ ਦੁਨੀਆ ਦੀਆਂ ਜਿਹੜੀਆਂ ਚੀਜ਼ਾਂ ਵੈ, ਇਹ ਤੁਹਾਨੂੰ ਪ੍ਰਭਾਵਿਤ ਤੇ ਕਰ ਸਕਦੀਆਂ ਹੈ, ਲੇਕਿਨ ਤੁਹਾਨੂੰ ਸਕੂਨ ਨਹੀਂ ਦੇ ਸਕਦੀਆਂ ਹੈਗੀਆਂ। ਸਕੂਨ ਸਿਰਫ ਔਰ ਸਿਰਫ ਰੱਬੁਲ ਇੱਜ਼ਤ ਦੀ ਜ਼ਾਤ ਦੇ ਵਿੱਚ ਹੈ, ਉਹਦੇ ਜ਼ਿਕਰ ਦੇ ਵਿੱਚ ਹੈ। ਜਿਹੜਾ ਮਨੋਂ ਉਸ ਨੂੰ ਪੁਕਾਰਦਾ ਹੈ, ਉਸ ਨੂੰ ਯਾਦ ਕਰਦਾ ਹੈ, ਉਹਨੂੰ ਇਹ ਸਕੂਨ ਨਸੀਬ ਹੁੰਦਾ ਹੈ। ਵੀਰੋ, ਤੁਹਾਨੂੰ ਕਥਾ ਕਿੰਜ ਦੀ ਲੱਗੀ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।